ਹਾਂਕਾਰ ਦਾ ਫਕਰ ਮੈਂ ਤੁਹਾਡੇ ਅਗੇ ਇਹ ਹੀ ਇੱਕ ਰਿਕਵੈਸਟ ਕਰਨਾ ਚਾਹੁੰਦਾ ਕਿ ਜਿੰਨੇ ਵੀ ਛੋਟੇ ਲੜਕੇ ਨੇ ਇਹ ਸਾਡੇ ਲੜਕੇ ਦੀ ਏਜ ਹੈਗੀ 19 ਸਾਲ ਦੀ ਤੇ ਜਿਹੜਾ ਅਬੋਰ ਨੇ ਕੇਸ ਕੀਤਾ ਸੀ ਉਹ ਲੜਕੇ ਦੀ 17 ਸਾਲ ਸੀ ਇਹ ਜਿਹੜੇ ਮੀਡੀਆ ਦੇ ਜਿੰਨੇ ਵੀ ਇੰਸਟਾਗ੍ਰam ਤੇ ਜਾਂ ਪਬਜੀ ਗੇਮ ਖੇਡਦੇ ਨੇ ਉਹਨਾਂ ਕੇ ਗੁਜਾਰਿਸ਼ ਹੈ ਵੀ ਇਹਨਾਂ ਲੜਕੀਆਂ ਤੋਂ ਬਚਿਆ ਜਾਵੇ ਇਹ ਛੋਟੇ ਛੋਟੇ ਲੜਕੇ ਨੂੰ ਫਸਾਉਂਦੀਆਂ ਨੇ ਤੇ ਉਹਨਾਂ ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦੀਆਂ ਨੇ ਤੇ ਸਾਰਿਆਂ ਦੇ ਘਰ ਤਬਾਹ ਹੁੰਦੇ ਅਸੀਂ ਕੇਸ ਇਸ ਕਰਕੇ ਲਾ ਰਹੇ ਆ ਤਾਂ ਕਿ ਅੱਗੋਂ ਜਿਹੜੇ ਲੜਕੇ ਨੇ ਉਹਨਾਂ ਦਾ ਬਚਾਅ ਹੋ ਜਾਵੇ ਕੋਈ ਹੋਰ ਫੈਮਿਲੀ ਕੀ ਸਾਡੇ ਤਰ੍ਹਾਂ ਡਿਸਟਰਬ ਨਾ ਹੋਵੇ ਇਹ ਕਿਹੜੀ ਪਲੇਟਫਾਰਮ ਤੇ ਮਿਲੇ ਸੀ ਆਪਸ ਕੋਈ ਹੈ ਕੀ ਆਈਡੀ ਇੰਸਟਾਗ੍ਰam ਤੇ ਮਿਲੇ ਇੰਸਟਾਗ੍ਰam ਤੇ ਹਾਂਜੀ ਪਹਿਲੇ ਲੜਕੀ ਨੇ ਇਹਨੂੰ ਹਾਇ ਕੀਤੀ ਇਹਦੇ ਇਹ ਵੀਡੀਓ ਬਣਾਉਣ ਦਾ ਨੂੰ ਸ਼ੌਂਕ ਸੀ ਇੰਸਟਾਗ੍ਰam ਤੇ ਇਹਨੇ ਵੀਡੀਓ ਦੀ ਕਾਫੀ ਚੜ੍ਹ ਗਈ ਜਿੱਥੇ ਇਹਨੂੰ ਹਾਇ ਦੇ ਹੈਲੋ ਦੀ ਇਹਨੂੰ ਇੱਕ ਰਿਕਵੈਸਟ ਆਈ ਇਹਨੇ ਪਹਿਲੇ ਕੀਤੀ ਨਹੀਂ ਫਿਰ ਉਹਨੇ ਉਹਨੇ ਫਿਰ ਦੁਬਾਰਾ ਉੱਤੇ ਇਹਨੂੰ ਪ੍ਰੈਸ਼ਰ ਪਾਇਆ ਫਿਰ ਇਹਨੇ ਹਾਇਦਾ ਜਵਾਬ ਦਿੱਤਾ ਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ ਇਹਨੇ ਕੋ ਕਾਲ ਕੀਤੀ ਤੇ ਇਸ ਤਰ੍ਹਾਂ ਗੱਲਬਾਤ ਕਰ ਲਾ ਫਿਰ ਉਹਨੇ ਆਪਣੀਆਂ ਨਿਊ ਫੋਟੋਆਂ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ ਕਿ ਫਸਟ ਇਅਰ ਦਾ ਲੜਕਾ ਹੈ ਤੇ ਉਹ ਬੱਚੇ ਫਿਰ ਤੁਹਾਨੂੰ ਪਤਾ ਗੋਪੀਗਲ ਜਾਂਦੇ ਨੇ ਤੇ ਹੁਣ ਬੇਟਾ ਜਿਹੜਾ ਵਾ ਉਹ ਕਿਤੇ ਆ ਕਿ ਉਸ ਕੇਸ ਚ ਹੋ ਰਿਹਾ ਹੁਣ ਬੇਟਾ ਬਣਾ ਸਰ ਉਹ ਰੈਸਟ ਹੈ ਜੀ 498 ਦਾ ਪਰਚਾ ਹੋ ਚੁੱਕਿਆ ਹੈ ਉਹਦੇ ਤੇ ਹੁਣ ਇਹਦੀ ਬਿੱਲ ਆਈ ਹੋਈ ਹੈ ਹਾਂਜੀ ਹਾਂਜੀ ਉਹ ਉਹਦੇ ਤੇ ਫਿਲਹਾਲ ਡੀ ਡਿਵੀਜ਼ਨ ਔਮਨ ਸੈਲ ਦੇ ਵਿੱਚ ਉਹਦੇ ਕੇਸ ਹੋਇਆ 498 ਦਾ ਐਸਐਲਓ ਉਪਰ ਅਰੈਸਟ ਹੀ ਹੈ ਲੜਕਾ ਪੁਲਿਸ ਕਸਟਡੀ ਚ ਹੀ ਗਏ ਨਹੀਂ ਅਸੀਂ ਉਹਦੀ ਬੇਲ ਲਗਾਈ ਹੈ ਹੁਣ ਦੇਖੋ ਹੁਣ ਅਕਸਰ ਇਹ ਸਾਨੇ ਨੋ ਬੱਚੇ ਜਿਹੜੇ ਨੇ ਉਹ ਕਾਬੇ ਵਿੱਚ ਆ ਜਾਂਦੇ ਨੇ ਹਾਂਜੀ ਤੁਹਾਨੂੰ ਲੱਗਦਾ ਤੁਹਾਡਾ ਬੱਚਾ ਬੇਕਾਬੇ ਚ ਆਇਆ ਕਿ ਇਹ ਜੀ ਇਦਾਂ ਵੀ ਹੁੰਦੀ ਹੈ ਕਿ ਸੋਸਾਇਟੀ ਨਹੀਂ ਬੇਕਾਬੇ ਚ ਆਇਆ ਤੇ ਇਹ ਜੀ ਇਹੋ ਜੀ ਹੈ ਹੁਣ ਅਸੀਂ ਆਪਣਾ ਸੋਚੀ ਵੀ 19 ਸਾਲ ਚ ਸਾਨੂੰ ਕੀ ਪਤਾ ਸੀ ਕੁਝ ਵੀ ਨਹੀਂ ਸੀ 19 20 ਸਾਲ ਚ ਸਾਨੂੰ ਪਤਾ ਨਹੀਂ ਸਾਨੂੰ ਪਤਾ ਲੱਗਾ 24 25 ਸਾਲ ਤੋਂ ਬਾਅਦ ਅਰੇ ਜਿਸ ਤਰ੍ਹਾਂ ਤੁਹਾਡੇ ਬੱਚੇ ਨੇ ਮੇਰੇ ਇਸ ਤਰ੍ਹਾਂ ਗੱਲ ਕਰ ਚੁੱਕੇ ਨਹੀਂ ਕੁਝ ਨਹੀਂ ਪਤਾ ਲੱਗਾ ਸਾਨੂੰ ਸਾਨੂੰ ਉਹਦਾ ਪਤਾ ਲੱਗਾ ਜਦੋਂ ਮੌਕਾ ਕੋਲ ਸਾਰੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੇ ਦੀ ਕੰਪਲੇਂਟ ਆਈਏ ਉਹਦੇ ਤੇ ਰੇਪ ਦਾ ਕੇਸ ਬਣ ਰਿਹਾ 376 ਦਾ ਅਸੀਂ ਤੇ ਹੈਰਾਨ ਹੋ ਗਏ ਸਾਡੇ ਪੈਰਾਂ ਤੋਂ ਜ਼ਮੀਨ ਨਿਕਲ ਗਈ ਭਾਈ ਸਾਡਾ ਲੜਕਾ ਇਸ ਤਰ੍ਹਾਂ ਦਾ ਹੈ ਨਹੀਂਗਾ ਉਹ ਮੌਕਾ ਕੋਲ ਥਾਣੇ ਜਾਣ ਤੋਂ ਪਹਿਲਾਂ 3-4 ਦਿਨ ਉਹਨਾਂ ਨੇ ਹੋਟਲ ਦੇ ਵਿੱਚ ਗੁਜ਼ਾਰਿਆ ਉਸ ਟਾਈਮ ਤੁਸੀਂ ਤੁਹਾਨੂੰ ਨਾ ਕੁਝ ਨਹੀਂ ਪਤਾ ਕਿਸੇ ਚੀਜ਼ ਦਾ ਨਹੀਂ ਪਤਾ ਜਦੋਂ ਦੋਵਾਂ ਦਾ ਵਿਆਹ ਹੋਇਆ ਉਸ ਚੀਜ਼ ਦੀ ਪਰਿਵਾਰ ਨੂੰ ਜਾਣਕਾਰੀ ਸੀ ਜਾਂ ਦੋਵੇਂ ਆਪਣੀ ਨਹੀਂ ਕੋਈ ਜਾਣਕਾਰੀ ਨਹੀਂ ਸੀ ਨਾ ਅਸੀਂ ਗਏ ਆ ਤੇ ਨਾ ਭਈ ਇਹ ਲੜਕੀ ਦੀ ਇਨਕੁਆਇਰੀ ਇੱਕ ਵਾਰੀ ਕਰੋ ਇਹਦਾ ਸਕੈਨ ਕਰੋ ਇੱਕ ਵਾਰੀ ਉਹਦੇ ਵੀ ਮਾਪਿਓ ਬੁਲਾਓ ਤਾਂ ਕਿ ਅਸੀਂ ਉਹਨਾਂ ਨੂੰ ਮਿਲ ਜਾਈਏ ਕੁਛ ਇਹ ਕੀ ਗੱਲ ਹੈ ਕੀ ਪਰ ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੁਛ ਨਹੀਂ ਸੁਣਿਆ ਸਿਰ ਸਾਡੇ ਦੇ ਪ੍ਰੈਸ਼ਰ ਸੀ ਜਾਂ 376 ਦਾ ਪਰਚਾ ਜਾਂ ਵਿਆਹ ਤੇ ਜਾਂ 20 ਸਾਲ ਦੀ ਕੈਦ ਤੇ 6 ਸਾਲ ਲੜਕਾ ਤੁਹਾਨੂੰ ਵੇਰ ਨਹੀਂ ਹੈਗੀ ਤੇ ਪੈਸਾ ਵੀ ਤੁਹਾਡਾ ਕਾਫੀ ਲੱਗ ਜਾਣਾ ਅਸੀਂ ਡਰ ਕੇ ਵੀ ਇਹ 6 20 ਸਾਲਾਂ ਹੀ ਮੁੰਡੇ ਦੀ ਕਿੱਥੇ ਸ਼ਕਲ ਵੇਖਾਂਗੇ 20 ਸਾਲ ਤੋਂ ਬਾਅਦ ਇਹ ਆਏਗਾ ਤੁਹਾਨੂੰ ਕੀ ਪਤਾ ਲੱਗੇ ਫਿਰ ਇਸ ਕਰਕੇ ਇਹੀ ਕਿਹਾ ਸਾਨੂੰ ਨਹੀਂ ਪਤਾ ਜੀ ਜੋ ਮਰਜ਼ੀ ਕਰੋ ਦੇਖੋ ਤੁਸੀਂ ਮੀਡੀਆ ਦੇ ਜ਼ਰੀਏ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਦੇ ਕੋਲ ਅਸੀਂ ਮੀਡੀਆ ਅਗੇ ਇਹੋ ਹੀ ਮੰਗ ਕਰਦੇ ਆ ਇੱਕ ਤੇ ਸਾਡੇ ਲੜਕੇ ਤੇ ਜਿਹੜਾ 498ਏ ਦਾ ਪੱਤਾ ਹੈ ਉਹਨੂੰ ਰੱਦ ਕੀਤਾ ਜਾਵੇ ਦੂਸਰਾ ਇਸ ਜੜੀ ਹੈਗੇ ਇਸ ਤੋਂ ਬੱਚਿਆਂ ਨੂੰ ਬਚਾਇਆ ਜਾਵੇ ਇਸ ਕੁੜੀ ਤੇ ਕਾਰਵਾਈ ਹੋਵੇ ਇਹਦੀ ਬੈਕਗ੍ਰਾਉਂਡ ਸਾਰੀ ਵੇਖੀ ਜਾਵੇ ਤਾਂ ਕਿ ਅੱਗੋਂ ਸਾਡੇ ਹੋਰ ਲੜਕੇ ਨਾ ਫਸਣ ਲੜਕੀਆਂ ਦਾ ਬਚਾਓ ਹਾਂਜੀ ਹਾਂਜੀ ਅਦੇਖੋ ਪੰਜਾਬ ਦੇ ਵਿੱਚ ਸਰ ਉਹਦੇ ਕੁੜੀ ਵੱਲੋਂ ਦੋ ਐਫਆਈਆਰ ਨੇ ਇੱਕ ਅਭੋਰ ਦੇ ਵਿੱਚ ਐਫਆਈਆਰ ਹੈ ਸੇਮ 376 ਦੀ ਇੱਕ ਅੰਬਲੀ ਸਰ ਦੇ ਵਿੱਚ ਔਰ ਫੈਕਟ ਵਾਲੀ ਗੱਲ ਇਹ ਹੈ ਕਿ ਅਭੋਰ ਵਾਲੀ ਜਿਹੜੀ ਐਫਆਈਆਰ ਉਹਦੇ ਵਿੱਚ ਉਹ ਲਿਖਦੀ ਹੈ ਕਿ ਮੈਨੂੰ ਅਨਸ਼ ਮੁੰਟੇਜਾ ਜਿਹੜਾ ਮੁੰਡਾ ਹੈ ਉਹ ਮੈਨੂੰ ਪਬਜੀ ਰਾਹੀਂ ਗੇਮ ਖੇਡਦਾ ਮਿਲਿਆ ਔਰ ਪਬਜੀ ਤੇ ਗੱਲ ਕਰਨ ਤੋਂ ਬਾਅਦ ਉਹਨੇ ਮੇਰੇ ਨਾਲ ਵਿਆਹ ਦਾ ਪ੍ਰੋਮਿਸ ਕੀਤਾ ਔਰ ਮੈਂ ਉਹਦੇ ਨਾਲ ਵਿਆਹ ਕਰਾਉਣ ਮੱਧ ਪ੍ਰਦੇਸ਼ ਤੋਂ ਅਭੋਰ ਆ ਗਈ ਔਰ 24 ਸਾਲ ਦੀ ਕੁੜੀ ਨੂੰ ਲੱਗਦਾ ਸਰ ਇੰਨੀ ਨਿਆਣੀ ਹੁੰਦੀ ਹੈ ਕਿ ਉਹ ਕਿਸੇ ਦੇ ਪਬਜੀ ਗੇਮ ਖੇਡਦੇ ਹੋਏ ਕਿਸੇ ਨੂੰ ਕਹਦੇ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂ ਔਰ ਸੇਮ ਗੱਲ ਉਹਨੇ ਅੰਮ੍ਰਿਤਸਰ ਵੱਲੀ ਕੰਪਲੇਂਟ ਲਿਖੀ ਹੈ ਜੀ ਮੈਨੂੰ ਇਹ ਇੰਸਟਾਗ੍ਰਾਮ ਤੇ ਮੈਸੇਜ ਕਰਦਾ ਸੀ ਮੇਰੀਆਂ ਨਿਊਡ ਫੋਟੋਸ ਮੰਗਦਾ ਸੀ ਵੀਡੀਓ ਕਾਲ ਕਰਕੇ ਮੈਨੂੰ ਆਪਣੇ ਦੋਸਤਾਂ ਨੂੰ ਦਿਖਾਉਂਦਾ ਸੀ ਮੈਂ ਉਹਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਤੁਹਾਡੀ ਮੀਡੀਆ ਰਹੀ ਅਗਰ ਇਹ ਗੱਲ ਸੱਚ ਹੈ ਤਾਂ ਇਹਨੇ ਉਹਨੂੰ ਬਲੌਕ ਕਿਉਂ ਨਹੀਂ ਕੀਤਾ ਇੱਕ ਸਿਆਣੀ ਕੁੜੀ ਇੱਕ ਅੱਛੇ ਘਰ ਦੀ ਕੁੜੀ ਜੇ ਨਾ ਕੋਈ ਗਲਤ ਮੈਸੇਜ ਕਰੇਗਾ ਤਾਂ ਨਾਲ ਹੀ ਬਲੌਕ ਕਰੇਗੀ ਪਹਿਲੀ ਗੱਲ ਤਾਂ ਰਿਪਲਾਈ ਹੀ ਨਹੀਂ ਕਰੇਗੀ ਬਲੌਕ ਕਰਨ ਦੇ ਬਾਅਦ ਹੀ ਕਰੇਗੀ ਤਾਂ ਉਹ ਇੱਥੇ ਤੱਕ ਗੱਲ ਕਿੱਦਾਂ ਪਹੁੰਚ ਗਈ ਕਿ ਉਹ ਸਪੈਸ਼ਲ ਅੰਮ੍ਰਿਤਸਰ ਈ ਲੱਗਦਾ ਕਿ ਜੋ ਸੁਸਾਈਡ ਦਾ ਥੈਟ ਦੇ ਨਾਲ ਵੀ ਇੱਕ ਫੈਕਟ ਹੈ ਕਿ ਲੱਗਦਾ ਜੀ ਉਹਤੇ ਵੀ ਮਾਮਲਾ ਸਰ ਅਸੀਂ 309 ਦੀ ਐਫਆਈਆਰ ਆਲਰੇਡੀ ਉੱਤੇ ਕਰਵਾਈ ਹੋਈ ਹੈ ਕਿ ਅਗਰ ਉਹਨੇ ਦੋ ਵਾਰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨੂੰ ਪੁਲਿਸ ਨੇ ਅਰੈਸਟ ਕਿਉਂ ਨਹੀਂ ਕੀਤਾ ਕਿਉਂਕਿ ਉਹਦੀ ਕੋਈ ਵੀ ਕੰਪਲੇਂਟ ਜਾਂਦੀ ਹੈ ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ ਅਸੀਂ ਕੋਈ ਵੀ ਐਫਆਈਆਰ ਕਰਵਾ ਰਹੇ ਹਾਂ ਦਿੱਤੇ ਕੋਈ ਇਨਵੈਸਟੀਗੇਸ਼ਨ ਨਹੀਂ ਹੈ ਕੋਈ ਐਕਸ਼ਨ ਨਹੀਂ ਹੈ ਇਹਦਾ ਇਦਾਂ ਕਿਉਂ ਹੋ ਰਿਹਾ ਸਮਝ ਨਹੀਂ ਆ ਰਿਹਾ ਸਰ ਬੀਿੰਗ ਅ ਲੇਡੀ ਨੂੰ ਫੇਵਰ ਕੀਤਾ ਜਾ ਰਿਹਾ ਸਰ ਬੀਿੰਗ ਅ ਲੇਡੀ ਫੇਵਰ ਕੀਤਾ ਜਾ ਰਿਹਾ ਡੈਫੀਨਿਟਲੀ ਕੀਤਾ ਜਾ ਰਿਹਾ ਸਰ ਉਹ ਕਿਉਂਕਿ ਮੈਂ ਮੰਨ ਐਫ ਆਈ ਆਰ ਪੜੋਗੇ ਤਾਂ ਉਹਦੀ ਐਫ ਆਈ ਆਰ 'ਚ ਕੋਈ ਫੈਕਟ ਹੀ ਨਹੀਂ ਹੈ ਕੋਈ ਫੈਕਟ ਹੀ ਨਹੀਂ ਹੈ ਕਿ ਹਾਂ ਮੈਂ ਮੱਧ ਪ੍ਰਦੇਸ਼ ਦੀ ਕੁੜੀ ਹਾਂ ਜੀ ਮੈਨੂੰ ਕਿਸੇ ਨੇ ਮੈਸੇਜ ਕੀਤਾ ਪੰਜਾਬ ਤੋਂ ਔਰ ਮੈਂ ਉਸ ਵਿਆਹ ਤੇ ਮੈਰਿਜ ਕਰਵਾਉਣ ਆ ਗਈ ਕਮਾਲ ਹੈ ਯਾਰ ਕੀ ਲੱਗਦਾ ਕਿ ਨੌਜਵਾਨਾਂ ਨੂੰ ਇਸ ਪ੍ਰਾਪਰਟੀ ਦੇ ਸੂਚਿਤ ਕਰਾਣਾ ਚਾਹੀਦਾ ਜੀ ਸਰ ਇਹ ਮੇਰੀ ਤੁਹਾਡੇ ਮੀਡੀਆ ਰਾਈ ਅੱਜ ਕੱਲ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਰਿਕੁਐਸਟ ਹੈ ਮੈਂ ਮੁੰਡਿਆਂ ਦੀ ਗੱਲ ਨਹੀਂ ਕਰਦਾ ਕੁੜੀਆਂ ਦੀ ਵੀ ਗੱਲ ਕਰਦਾ ਚਾਹੇ ਮੁੰਡੇ ਚਾਹੇ ਕੁੜੀਆਂ ਕਿਸੇ ਨੂੰ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਇਸ ਤਰੀਕੇ ਨਾਲ ਹਮਿਲੇਟ ਕਰ ਰਿਹਾ ਪੱਲੀ ਗੱਲਾਂ ਤਾਨੂੰ ਤੁਰੰਤ ਬਲਾਕ ਕਰੋ ਅਗਰ ਨਹੀਂ ਤਾਂ ਆਪਣੀ ਫੈਮਿਲੀ ਨਾਲ ਗੱਲ ਕਰੋ ਜਾਂ ਉਦੋਂ ਦੀ ਕਾਨੂੰਨੀ ਕਾਰਵਾਈ ਕਰੋ ਤਾਂ ਕਿ ਅੱਗੇ ਤੋਂ ਇਦਾਂ ਦਾ ਕੋਈ ਵੀ ਸਟੈਪ ਲੈਣ ਤੋਂ ਡਰੇ